Good morning, Fitness Lover Punjab group. ਅੱਜ ਬਹੁਤ ਹੀ ਪਾਵਨ ਤੇ ਪਵਿੱਤਰ ਦਿਨ ਹੈ। ਅੱਜ ਪੂਰੇ ਦੇਸ਼ ਵਿੱਚ ਗੁਰੂ ਪੂਰਨਿਮਾ ਦਾ ਤਿਉਹਾਰ ਮਨਾਇਆ ਜਾਂਦਾ ਹੈ। ਗੁਰੂ ਪੂਰਨਿਮਾ ਇੱਕ ਤਿਉਹਾਰ ਹੀ ਨਹੀਂ, ਸਗੋਂ ਗਿਆਨ ਦੀ ਪੂਜਾ ਹੈ, ਜੋ ਜੀਵਨ ਦੇ ਅੰਧੇਰੇ ਨੂੰ ਦੂਰ ਕਰਦਾ ਹੈ ਤੇ ਸਾਨੂੰ ਸਹੀ ਰਸਤਾ ਦਿਖਾਉਂਦਾ ਹੈ। ਗੁਰੂ ਪੂਰਨਿਮਾ ਇੱਕ ਖਾਸ ਦਿਨ ਹੈ, ਜਦੋਂ ਅਸੀਂ ਆਪਣੇ ਜੀਵਨ ਦੇ ਗੁਰੂਆਂ ਨੂੰ ਸਤਿਕਾਰ ਦਿੰਦੇ ਹਾਂ। ਇਹ ਗੁਰੂ ਸਾਡੇ ਅਧਿਆਤਮਕ ਅਤੇ ਮਾਪੇ, ਅਧਿਆਪਕ, ਮਾਰਗਦਰਸ਼ਨ ਜਾਂ ਕੋਈ ਵੀ ਹੋ ਸਕਦੇ ਹਨ, ਜਿਸ ਨੇ ਸਾਨੂੰ ਜੀਵਨ ਵਿੱਚ ਸਹੀ ਰਸਤਾ ਦਿਖਾਇਆ ਹੈ। ਵੱਖ-ਵੱਖ ਖੇਤਰ ਵਿੱਚ ਵੱਖ-ਵੱਖ ਗੁਰੂ ਹੋ ਸਕਦੇ ਨੇ, ਜਿਵੇਂ ਆਪਣੇ ਅਧਿਆਪਕ ਵੀ। ਤੇ ਆਪਾਂ ਜਿੱਥੇ ਫਿਟਨੈਸ ਸਿੱਖਦੇ ਆ, ਆਪਾਂ ਕਿੱਥੇ ਹੋਰ ਚੰਗੀਆਂ ਗੱਲਾਂ ਸਿੱਖਦੇ ਆ। ਆਪਾਂ ਜੀਵਨ ਵਿੱਚ ਬਹੁਤ ਕੁਝ ਅਲੱਗ-ਅਲੱਗ ਖੇਤਰ ਵਿੱਚ ਕੰਮ ਕਰਨ ਵਾਸਤੇ ਅਲੱਗ-ਅਲੱਗ ਖੇਤਰ ਵਿੱਚ ਬਹੁਤ ਕੁਝ ਐਸਾ ਸਿੱਖਦੇ ਆ, ਜਿੱਥੇ ਆਪਣਾ ਰੋਅਬ ਰੁਤਬਾ ਬਣਦਾ, ਇੱਕ ਪਹਿਚਾਨ ਬਣਦੀ ਹੈ। ਉਸੇ ਤਰ੍ਹਾਂ ਅਧਿਆਤਮ ਜੀਵਨ ਵਿੱਚ ਦੋ ਸ਼ਬਦਾਂ ਦਾ ਨਾਂ ਗੁਰੂ ਦੱਸਿਆ ਹੈ। ਗੁ ਮੈਨੇ ਅੰਧਕਾਰ, ਰੂ ਮੈਨੇ ਪ੍ਰਕਾਸ਼, ਜਿਹੜੇ ਅੰਧਕਾਰ ਤੋਂ ਪ੍ਰਕਾਸ਼ ਦੀ ਓਰ ਲੈ ਜਾਂਦੇ ਹੈ। ਆਪਣੇ ਆਪ ਨੂੰ ਪਹਿਚਾਨਣ ਦੀ ਕਲਾ, ਰੂਹਾਨੀਅਤ ਦੀ ਕਲਾ, ਕਿ ਜ਼ਿੰਦਗੀ ਵਿੱਚ ਅੱਜ ਆਪਾਂ ਭੀੜ ਵਿੱਚ ਹੁੰਦੇ ਜਾ ਰਹੇ ਹਾਂ। ਆਪਾਂ ਜਦੋਂ ਇਕੱਤਰ ਹੋ ਕੇ ਇਕੱਠੇ ਹੁੰਦੇ ਆ, ਉਸ ਵੇਲੇ ਚੀਜ਼ਾਂ ਸੋਚਣੀ ਚਾਹੀਦੀ ਹੈ ਕਿ ਆਪਣੇ ਜੀਵਨ ਵਿੱਚ ਭੀੜ ਭੜੱਕੇ ਤੋਂ ਨਿਕਲ ਕੇ ਕੁਝ ਸਮਾਂ ਐਸਾ ਜੋ ਸਾਡੇ ਗੁਰੂਆਂ ਨੇ ਸਾਨੂੰ ਮੰਤਰ ਦਿੱਤਾ ਹੈ। ਹਰ ਇੱਕ ਮੇਰੇ ਸਾਥੀ ਅਲੱਗ-ਅਲੱਗ ਮਤਲਬ ਖੇਤਰ ਵਿੱਚ ਕੰਮ ਵੀ ਕਰਦੇ ਨੇ ਤੇ ਆਸਥਾ ਵੀ ਆਪਣੀ ਰੱਖਦੇ ਨੇ। ਅੱਜ ਇਹ ਆਪਣੇ ਗੁਰੂਆਂ ਪ੍ਰਤੀ ਸ਼ੁਕਰਾਨਾ ਵਜੋਂ ਬਹੁਤ ਜਗ੍ਹਾ ਸਤਸੰਗ ਹੋ ਰਹੇ ਹੈ ਤੇ ਬਹੁਤ ਜਗ੍ਹਾ ਐਸੇ ਕਾਰਜਕ੍ਰਮ ਹੋ ਰਹੇ ਹੈ, ਜਿੱਥੇ ਗੁਰੂ ਦੇ ਪ੍ਰਤੀ ਸਮਰਪਿਤ ਭਜਨ ਕੀਰਤਨ। ਤੇ ਜਿਸ ਖੇਤਰ ਵਿੱਚ ਆਪਾਂ ਕਿਸੇ ਕੋਲ ਸਿੱਖਿਆ ਹੁੰਦਾ ਹੈ, ਕਿਸੇ ਤੋਂ ਆਪਾਂ ਚੰਗੀ ਕਲਾ ਤੋਂ ਪ੍ਰਭਾਵਿਤ ਹੋਈਏ, ਕਿਸੇ ਦੀ ਗੱਲਾਂ ਤੋਂ ਤੇ ਕਿਸੇ ਦੀ ਫਿਟਨੈਸ ਵੱਲੋਂ ਜਾਂ ਕਿਸੇ ਵੀ ਪ੍ਰਕਾਰ, ਉਹਨਾਂ ਸਾਰਿਆਂ ਨੂੰ ਅੱਜ ਸ਼ੁਕਰਾਨਾ ਕਰਨਾ ਬਣਦਾ ਹੈ। ਅੱਜ ਦਾ ਇਹ ਦਿਨ ਬਹੁਤ ਹੀ ਪਵਿੱਤਰ ਤੇ ਤਿਉਹਾਰ ਹੈਗਾ। ਤੇ ਕਬੀਰ ਸਾਹਿਬ ਕਹਿ ਗਏ ਕਿ ਗੁਰੂ ਗੋਬਿੰਦ ਦੋਨੋਂ ਖੜੇ, ਕਾਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੋ, ਜਿਸ ਗੋਬਿੰਦ ਦਿਓ ਮਿਲਾਏ। ਕਹਿਣ ਦਾ ਭਾਵ ਕਿ ਜੀਵਨ ਵਿੱਚ ਸਾਨੂੰ ਪ੍ਰਮਾਤਮਾ ਕੌਣ ਮਿਲਾਉਂਦਾ ਹੈ? ਜਿਸ ਮਨੁੱਖ ਨੇ, ਜਿਸ ਪਵਿੱਤਰ ਰੂਹ ਨੇ ਉਸ ਪ੍ਰਮਾਤਮਾ ਨੂੰ ਸਮਝਿਆ ਹੁੰਦਾ ਹੈ। ਕਿਉਂਕਿ ਇਹ ਕੋਈ ਇਸ ਤਰ੍ਹਾਂ ਨਹੀਂ ਕਿ ਕਿਤਾਬ ਖੋਲ੍ਹੀ ਤੇ ਆਪਾਂ ਅਧਿਆਤਮ ਨੂੰ ਸਮਝ ਜਾਈਏ। ਜਦ ਤੱਕ ਨਾਮ ਜਪਣਾ, ਲਗਾਤਾਰ ਲਗਾਤਾਰ ਨਾਮ ਜਪਣਾ ਔਰ ਜੀਵਨ ਵਿੱਚ ਚੰਗੇ ਕੰਮਾਂ ਨੂੰ ਕਰਨਾ ਤੇ ਲੋਕਾਂ ਦੇ ਪ੍ਰਤੀ ਚੰਗੇ ਭਾਵ ਰੱਖਣਾ, ਉਸ ਸਮੇਂ ਆਪਾਂ ਕਿਸੇ ਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ। ਤੇ ਕਹਿੰਦੇ ਕਿ ਜਦੋਂ ਗੁਰੂ ਦੀ ਕਿਰਪਾ ਦੇ ਕਾਰਨ ਆਪਾਂ ਨੂੰ ਪ੍ਰਮਾਤਮਾ ਮਿਲ ਜਾਂਦਾ ਹੈ, ਉਸ ਸਮੇਂ ਜਿਹੜੇ ਲੋਕ ਅਧਿਆਤਮਿਕ ਲੋਕ ਨੇ ਜੀ, ਸਾਡੇ ਅਜੀ ਵੀ ਜਾਣਦੇ ਸਮੇਂ ਪ੍ਰਿੰਸੀਪਲ ਸਭ ਜਾਣਦੇ ਨੇ ਆਪਾਂ ਜੀ, ਜਿਹੜੇ ਲੋਕ ਅਧਿਆਤਮ ਜਗਤ ਵੱਲ ਜੁੜੇ ਹੁੰਦੇ ਆ, ਕਹਿੰਦੇ ਕਿ ਗੁਰੂ ਔਰ ਗੋਬਿੰਦ, ਜੇ ਪ੍ਰਮਾਤਮਾ ਔਰ ਗੁਰੂ ਇੱਕ ਨਾਲ ਖੜਾ ਹੋਵੇ ਤਾਂ ਪਹਿਲਾਂ ਆਪਾਂ ਨੂੰ ਗੁਰੂ ਦੇ ਪੈਰ ਛੂਹਣੇ ਚਾਹੀਦੇ ਹੈ, ਕਿਉਂਕਿ ਸਾਨੂੰ ਗੁਰੂ ਨਾਲ ਮਿਲਾਉਣ ਵਾਲਾ, ਇਹ ਸਾਨੂੰ ਪਰਮਾਤਮਾ ਨਾਲ ਮਿਲਾਉਣ ਵਾਲਾ ਤੇ ਗੁਰੂ ਹੁੰਦਾ ਹੈ ਜੀ। ਤੇ ਇਸੇ ਤਰ੍ਹਾਂ ਆਪਣੇ ਜੀਵਨ ਵਿੱਚ ਆਪਾਂ ਕੁਝ ਚੰਗਾ ਕੰਮ ਕਰੀਏ। ਜਿਸ ਗੁਰੂਆਂ ਤੋਂ ਆਪਾਂ ਨੇ ਕੁਝ ਸਿੱਖਿਆ ਲਈ ਹੈ ਕਿਸੇ ਵੀ ਖੇਤਰ ਵਿੱਚ, ਅੱਜ ਉਹਨਾਂ ਨੂੰ ਸ਼ੁਕਰਾਨਾ ਕਰਨਾ ਬਣਦਾ ਹੈ ਜੀ। ਕਿਸੇ ਦੀ ਲੋਕ ਚਾਹੇ ਵੱਡੀ ਵੱਡੀ ਗਿਫਟਾਂ ਵੀ ਦਿੰਦੇ ਨੇ, ਲੇਕਿਨ ਜਦੋਂ ਤੁਸੀਂ ਉਹਨਾਂ ਨੂੰ ਸਤਿਕਾਰ ਵਜੋਂ thanks ਵੀ ਬੋਲ ਦੋ ਜਾਂ ਕਿਸੇ ਪ੍ਰਕਾਰ ਦਾ ਸ਼ੁਕਰਾਨਾ ਕਰ ਦੋ, ਤੇ ਆਪਣੇ ਮਨ ਵਿੱਚ ਚੰਗਾ ਫੀਲ ਹੋਏਗਾ। ਆਓ ਆਪਾਂ Fitness Lovers Punjab group ਵੱਲੋਂ ਅੱਜ ਗੁਰੂ ਪੂਰਨਿਮਾ ਤੇ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਜੈ ਗੁਰੂਦੇਵ।